ਜਿਹੜੀ ਉਹਦੇ ਤੋਂ ਮੁੱਕਰ ਚੁੱਕੀ ਆ ਔਰ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਆਪਦਾ ਤੇਰਾਂ ਮਹੀਨਿਆਂ ਤੋਂ ਅਸੀਂ ਆਪਦਾ ਧਰਨਾ ਪ੍ਰਦਰਸ਼ਨ ਕਰ ਰਹੇ ਸਾਂ, ਉਹਨਾਂ ਨੂੰ ਉਸ ਧਰਨੇ ਪ੍ਰਦਰਸ਼ਨ ਨੂੰ ਇੱਕ ਪਾਸੇ ਸਰਕਾਰ ਗੱਲਬਾਤ ਵਾਸਤੇ ਸੱਦ ਰਹੀ ਆ, ਇੱਕ ਪਾਸੇ ਉਹ ਆਂਦੀ ਹੈ ਚੰਗੇ ਮਾਹੌਲ 'ਚ ਸਾਡੀ ਗੱਲ ਹੋਈ ਆ ਔਰ ਅਗਲੀ ਤਰੀਕ ਦੇ ਰਹੀ ਆ ਗੱਲਬਾਤ ਦੇ ਵਿੱਚ, ਔਰ ਦੂਜੇ ਪਾਸੇ ਸਰਕਾਰ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਸਾਡਾ ਲਗਾਤਾਰ ਤੇਰਾਂ ਮਹੀਨਿਆਂ ਤੋਂ ਅਹ, ਅੰਦੋਲਨ ਚੱਲ ਰਿਹਾ ਸੀਗਾ, ਉਹਦੇ ਤੇ ਬਲਡੋਜ਼ਰ ਚਲਾ ਕੇ ਉਹਦੇ ਤੇ ਬਲਡੋਜ਼ਰ ਚਲਾ ਕੇ ਜਿਹੜੇ ਉਹ ਸਾਡਾ ਸਟੇਜ ਆ ਜਾਂ ਉਹ ਤੰਬੂ ਨੇ, ਉਹਨਾਂ ਦਾ ਤਹਿਸ ਨਹਿਸ ਕੀਤਾ ਵਾ। ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਤੈਨੂੰ ਨਹੀਂ ਸੀ ਪਤਾ ਤੇਰਾ ਵਾਸਤਾ ਕਿਹਦੇ ਨਾਲ ਪੈ ਗਿਆ ਵਾ, ਤੇਰਾ ਵਾਹ ਕਿਹਦੇ ਨਾਲ ਪੈ ਗਿਆ ਵਾ। ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ, ਨਾਨੀ ਯਾਦ ਕਰਾ ਦਿਆ ਕਰਾਂਗੇ ਤੈਨੂੰ, ਪੂਰੇ ਪੰਜਾਬ ਦੇ ਵਿੱਚ ਤੈਨੂੰ ਸੰਭਾਲਣਾ ਔਖਾ ਕਰ ਦਿਆਂਗੇ। ਓਨਾ ਚਿਰ ਤੱਕ ਸਾਡਾ ਅੰਦੋਲਨ ਜਾਰੀ ਰਹੇਗਾ ਜਿੰਨਾ ਚਿਰ ਤੱਕ ਸਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਮਿਲ ਜਾਂਦਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨਹੀਂ ਲਾਗੂ ਅਸੀਂ ਕਰਾ ਲੈਂਦੇ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦੇ ਦਿੰਦੇ ਔਰ ਨਰੇਗਾ ਦਾ ਦੋ ਸੌ ਦਿਨ ਨਹੀਂ ਲੈ ਲੈਂਦੇ ਔਰ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਜਿਹੜਾ ਕਰਜ਼ਾ ਵਾ ਉਹ ਮਾਫ ਨਹੀਂ ਕਰਵਾ ਲੈਂਦੇ, ਰਹਿੰਦੇ ਦਮ ਤੱਕ, ਰਹਿੰਦੇ ਸਾਹ ਤੱਕ ਓਨਾ ਚਿਰ ਸਰਕਾਰ ਦੇ ਦਾ ਜਿਹੜਾ ਜ਼ਬਰ ਆ ਉਹ ਸਬਰ ਦੇ ਨਾਲ ਮੁਕਾਬਲਾ ਕਰਾਂਗੇ। ਸ਼ਾਂਤਮਈ ਤਰੀਕੇ ਦੇ ਨਾਲ ਇੱਥੋਂ ਵੀ ਆਪਦਾ ਜਦੋਂ ਜਾਵਾਂਗੇ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ ਔਰ ਉੱਥੇ ਵੀ ਸ਼ਾਂਤਮਈ ਤਰੀਕੇ ਦੇ ਨਾਲ ਆਪਦਾ ਧਰਨਾ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਔਰ ਡੀਸੀ ਮੋਗਾ ਨੂੰ, ਪ੍ਰਸ਼ਾਸਨ ਮੋਗਾ ਨੂੰ ਇਹ ਦੱਸ ਦਿਆਂਗੇ ਵੀ ਜਿਹੜਾ ਤੁਸੀਂ ਜ਼ੁਲਮ ਕੀਤਾ ਵਾ, ਜਿਹੜਾ ਤੁਸੀਂ ਜ਼ਬਰ ਕੀਤਾ ਵਾ, ਇਹ ਲੋਕਾਂ ਨੂੰ ਨਹੀਂਗਾ ਮਨਜ਼ੂਰ ਹੈਗਾ। ਲੋਕ ਇਸ ਦੇ ਵਿਰੋਧ ਆ। ਲੋਕਾਂ ਦੀ ਜਿਹੜੀ ਗੱਲ ਆ ਉਹ ਲੋਕਾਂ ਦੇ ਚੁੱਲ੍ਹੇ ਤੱਕ ਅੱਪੜ ਚੁੱਕੀ ਆ। ਲੋਕ ਉੱਠ ਖਲੋਤੇ ਆ, ਲੋਕ ਸੜਕਾਂ ਤੇ ਆ ਗਏ ਆ, ਲੋਕਾਂ ਨੇ ਰੇਲਾਂ ਤੇ ਜਾਣਾ ਏ, ਲੋਕਾਂ ਨੇ ਡੀਸੀ ਦਫ਼ਤਰਾਂ ਤੇ ਜਾਣਾ ਏ ਤੇ ਓਨਾ ਚਿਰ ਤੱਕ ਇਹ ਅੰਦੋਲਨ ਸਾਡਾ ਜਾਰੀ ਰਹੂਗਾ ਜਿੰਨਾ ਚਿਰ ਸਾਰੀਆਂ ਮੰਗਾਂ ਅਸੀਂ ਮਨਵਾ ਨਹੀਂ ਲੈਂਦੇ। ਇਹ ਭਗਵੰਤ ਮਾਨ ਆਪਦਾ ਭੁਲੇਖਾ ਕੱਢ ਦੇਵੇ ਕਿ ਮੈਂ ਤੰਬੂ ਢਾਹ ਕੇ, ਸਟੇਜ ਢਾਹ ਕੇ ਖਰੇ ਇਹਨਾਂ ਦੀ ਆਵਾਜ਼ ਬੰਦ ਕਰ ਦੂੰਗਾ। ਇਹ ਆਵਾਜ਼ ਸਾਡੀ ਓਨਾ ਚਿਰ ਤੱਕ ਹੀ ਜਾਰੀ ਰਹੂਗੀ ਜਿੰਨਾ ਚਿਰ ਤੱਕ ਅਸੀਂ ਆਪਦੀਆਂ ਪੂਰੀਆਂ ਮੰਗਾਂ ਮਨਵਾ ਨਹੀਂ ਲੈਂਦੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ, ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਦਾ ਰਵੇ ਕੱਖ ਨਾ। ਸਰਕਾਰਾਂ ਦੀ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਦੀ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪ ਤੁਹਾਡੇ ਜੋ ਤਾਕਤ ਹੋਊਗੀ ਚਲੇ ਜਾਓਗੇ ਅੱਗੇ, ਉਹਨਾਂ 'ਚ ਤਾਕਤ ਹੋਊਗੀ ਉਹ ਆਪਦਾ ਰੋਕ ਲੈਣਾ। ਆਪਣਾ ਐਲਾਨ ਕੀਤਾ ਹੋਇਆ ਸੂਬੇ ਦੇ ਵੀ ਡੀਸੀ ਦਫ਼ਤਰਾਂ ਦੇ ਅੱਗੇ ਆਪਾਂ ਆਪਦਾ ਧਰਨਾ ਪ੍ਰਦਰਸ਼ਨ ਕਰਨਾ ਵਾ। ਜੇ ਸਾਨੂੰ ਡੀਸੀ ਦਫ਼ਤਰਾਂ ਅੱਗੇ ਵੀ ਨਹੀਂ ਜਾਣ ਦਿੰਦੇ ਤੇ ਫਿਰ ਅਸੀਂ ਆਪਦੇ ਘਰਾਂ ਦੇ ਵਿੱਚ ਹੁਣ ਬਹਿਣੋ, ਘਰਾਂ ਦੇ ਵਿੱਚੋਂ ਅਸੀਂ ਬਾਹਰ ਆ ਗਏ ਆ। ਮਗਰਲੀ ਝਾਕ ਛੱਡ ਦਿਓ ਬਿਲਕੁਲ ਹੀ, ਤੇ ਇੱਥੇ ਆਪਦੀ ਚੱਪੇ ਚੀਰਵੀਂ ਲੜਾਈ ਜਿਹੜੀ ਮੇਰੇ ਵੀਰੋ ਸਿਰ ਤਲੀ ਤੇ ਰੱਖ ਕੇ ਉਹ ਇਹ ਲੜਾਈ ਆਪਣੀ ਹੋਣੀ ਆ।
ਮੁਰਦਾਬਾਦ, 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 ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਉਹ ਵੀ ਕੱਲਾ ਹੋ ਅੱਗੇ। ਆਜੋ ਆਜੋ, ਤੋਰ ਗੱਡੀ ਵੀ ਅੱਗੇ ਖੜੀ, ਗੱਡੀ ਤੋਰ ਅੱਗੇ। ਸ਼ਾਂਤਮਈ ਤਰੀਕੇ ਦੇ ਨਾਲ ਤੁਰੇ ਆਓ। ਆਜੋ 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 ਮੇਰੇ ਵੀਰ, ਆਜੋ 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 ਆਜੋ, ਮਗਰ ਤੁਰੇ ਆਓ। ਪ੍ਰਸ਼ਾਸਨ ਨੂੰ ਬੇਨਤੀ ਆ, ਕੋਈ ਹੱਕ ਨਹੀਂ ਤੁਹਾਡਾ ਇੱਥੇ ਰੋਕਣ ਦਾ, ਕੋਈ ਕਾਨੂੰਨ ਨਹੀਂ ਗਾ ਇੱਥੇ ਰੋਕਣ ਦਾ, ਕੋਈ ਨਹੀਂ। ਗੱਡੀ ਅੱਗੇ ਕਰ, ਰੋਕੋ, ਮਾਰੋ ਸਾਨੂੰ। ਗੱਡੀ ਅੱਗੇ ਕਰ, ਗੱਡੀ ਅੱਗੇ ਕਰ, ਗੱਡੀ ਅੱਗੇ ਕਰ। ਉਹ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਦਾ ਬੇੜਾ ਹੀ ਗਰਕ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਰਵਾ ਹੀ ਕੱਖ ਨਾ। ਕਿਸਾਨਾਂ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਸਰਕਾਰ ਦਾ ਰਵਾ ਹੀ ਕੱਖ ਨਾ। ਅੱਗੇ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ, ਇਹ ਫਿਰ ਸਰਕਾਰਾਂ ਕਰਦੀਆਂ ਕੀ?
ਕੰਮ ਨੂੰ ਨਹੀਂ ਖਲੋਤੀ ਪੁਲਿਸ, ਇਸ ਕੰਮ ਨੂੰ ਨਹੀਂ ਖਲੋਤੀ ਵੀ ਹੱਕ ਦੀ ਆਵਾਜ਼ ਉਠਾਵੇ ਤੇ ਪੁਲਿਸ ਰੋਕੇ ਗਾੜੀਆਂ ਪਛਾਣ ਜੋ ਚੱਲ ਬਰਕਰੀ ਗੁੱਟ ਕੇ ਦਿਓਗਾ।
ਪਿੱਛੇ ਜ਼ੂਮ ਨਹੀਂ ਹੈਗਾ ਤੁਹਾਡਾ।
ਪੁਲਿਸ ਆਵਾਜ਼ ਦਬਾ ਦੀ ਧੱਕੇਸ਼ਾਹੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਜਿਹੜਾ ਆਊਗਾ ਤਾਂ ਪੂਰੇ
ਪੁਲਿਸ ਦੀ ਗੁੰਡਾ।
ਬਲਜਿੰਦਰ, ਤਹਿਸੀਲਦਾਰ ਸਾਹਿਬ ਨੂੰ ਲਿਆ ਨਾਲ।
ਦੀ ਗੁੰਡਾਗਰਦੀ ਨਹੀਂ ਚਲੇਗੀ। ਮੋਗਾ ਪ੍ਰਸ਼ਾਸਨ ਦਾ ਬੇੜਾ ਹੀ ਗਰਕ। ਮੋਗੇ ਪ੍ਰਸ਼ਾਸਨ ਦਾ ਰਵੇ ਕੱਖ ਨਾ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਰਵੇ ਕੱਖ ਨਾ। ਹੱਕਾਂ ਸਰਦਾ ਮੰਡੀ ਅੱਗੇ ਰਹਿਣ ਦਿਓ, ਰਹਿਣ ਦਿਓ, ਇੱਕ ਮਿੰਟ ਰਹਿਣ ਦਿਓ, ਰਹਿਣ ਦਿਓ, ਰਹਿ- ਰੁਕ ਜਾ। ਥੰਮ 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 ਹੋ ਜਾਓ, ਥੰਮ ਹੋ ਜਾਓ, ਥੰਮ ਹੋ ਜਾਓ, ਰੁਕ ਜਾਓ ਇੱਕ ਮਿੰਟ, ਰੁਕ ਜਾਓ ਇੱਕ ਮਿੰਟ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਐਨ ਕਰ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਇਹਨਾਂ ਚੋਰਾਂ ਨੂੰ ਖੋਲੋ ਬੂਹਾ, ਖੋਲੋ ਬੂਹਾ, ਬੂਹਾ ਖੋਲੋ। ਆ ਲਾ ਦੋ ਬੱਸ ਨੂੰ ਧੱਕਾ, ਆ ਬੱਸ ਨੂੰ ਧੱਕਾ ਲਾ ਦੋ, ਆ ਬੱਸ ਨੂੰ ਧੱਕਾ ਲਾ ਦੋ। ਆ ਖੋਲ ਦੋ ਬੂਹਾ, ਖੋਲ ਦੋ, ਖੋਲ ਦੋ ਬੂਹਾ, ਬੂਹਾ ਖੋਲ ਦੋ। ਧੱਕ ਦਿਓ, ਧੱਕ ਦਿਓ। ਆ ਗੱਡੀ ਪਿਛਾਂਹ ਕਰ ਮਾੜੀ ਜੀ, ਧੱਕ ਕੇ ਚੱਲ ਅੱਗੇ ਕਰ ਗੱਡੀ, ਚੱਲ ਅੱਗੇ। ਚਲੋ ਧੱਕ ਦਿਓ ਗੱਡੀ, ਚੱਲ ਪਿਛਾਂਹ ਕਰ। ਚਲੋ ਚਲੋ ਚਲੋ, ਪਿਛਾਂਹ ਕਰ ਮਾੜੀ ਜੀ ਗੱਡੀ। ਚਲੋ ਚਲੋ, ਧੱਕ ਦੋ, ਉਹ ਧੱਕ ਦਿਓ ਪਿਛਾਂਹ ਨੂੰ। ਲੈ ਜਾਓ ਧੱਕ ਕੇ, ਲੈ ਜਾਓ ਧੱਕ ਕੇ, ਉਹ ਲੈ ਜਾਓ ਧੱਕ ਕੇ, ਲੈ ਜਾਓ ਧੱਕ ਕੇ, ਲੈ ਜਾਓ ਧੱਕ ਕੇ। ਉਹ ਦੋਨੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਲਾਠੀ ਚਾਰਜ, ਪੱਗਾਂ ਲਾਹੀਆਂ ਕਿਸਾਨਾਂ ਦੀਆਂ, ਪੱਗਾਂ ਲਾਹ ਰਹੀਆਂ। ਪ੍ਰਸ਼ਾਸਨ ਪਰ ਪ੍ਰਸ਼ਾਸਨ ਡਾਂਗਾਂ ਲਾ ਰਿਹਾ ਵਾ, ਲਾਠੀ ਚਾਰਜ ਕਰ ਰਿਹਾ ਵਾ, ਲਾਠੀ ਚਾਰਜ ਕਰ ਰਿਹਾ, ਪੱਗਾਂ ਲਾਹ ਰਿਹਾ। ਇਹਨਾਂ ਇਹਨਾਂ ਮੁਲਾਜ਼ਮਾਂ ਦੀ ਚੰਗੀ ਤਰ੍ਹਾਂ ਸ਼ਨਾਖਤ ਕੀਤੀ ਗਈ ਆ, ਇਹਨਾਂ ਦੀ ਸ਼ਨਾਖਤ ਵੀ ਕੀਤੀ ਗਈ ਆ। ਉਹ ਕਿਸੇ ਵੋਟਾਂ ਵਾਲੇ ਨੇ ਤੁਹਾਡੇ ਮਗਰ ਨਹੀਂ ਆਉਣਾ, ਉਹ ਕਿਸੇ ਅਫਸਰ ਨੇ ਤੁਹਾਡੇ ਮਗਰ ਨਹੀਂ ਆਉਣਾ, ਤੁਹਾਡੀ ਨੌਕਰੀ ਚਲੇ ਜਾਣੀ ਜੇ। ਜਿਹੜੀਆਂ ਤਕਲੀਫਾਂ ਜਿਹੜੀਆਂ ਤਕਲੀਫਾਂ ਸਾਨੂੰ ਆ।